ਕਿਸਾਨਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਲਈ ਇੱਕ ਅਹਿਮ ਐਲਾਨ ਕਰ ਦਿੱਤਾ ਗਿਆ ਹੈ। ਕਿਸਾਨ ਜਿਹੜੇ ਇਹ ਖਬਰ ਸੁਣਦੇ ਸਾਰ ਹੀ ਕਿਸਾਨਾਂ ਨੂੰ ਇੱਕ ਵੱਡਾ ਝਟਕਾ ਲੱਗੇਗਾ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਜਿਹੜੀ 21ਵੀਂ ਕਿਸ਼ਤ ਜਾਰੀ ਕਰ ਦਿੱਤੀ ਗਈ ਆ, ਪਰ ਕੁਝ ਕਿਸਾਨਾਂ ਨੂੰ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਮਿਲੇ। ਕੁਝ ਕਿਸਾਨਾਂ ਨੂੰ ਗਲਤੀ ਨਾਲ ਜਾਂ ਯੋਗਤਾ ਮਾਪਦੰਡਾਂ ਨੂੰ ਪੂਰਾ ਨਾ ਕਰਨ ਦੇ ਬਾਵਜੂਦ ਪੈਸੇ ਮਿਲ ਗਏ। ਇਸ ਦੇ ਮੁੱਦੇ ਨੂੰ ਹੱਲ ਕਰਨ ਲਈ ਸਰਕਾਰ ਆਨਲਾਈਨ ਕਿਸ਼ਤ ਰਿਫੰਡ ਸਹੂਲਤ ਦੀ ਪੇਸ਼ਕਸ਼ ਕਰ ਰਹੀ ਆ। ਇਹ ਸਹੂਲਤ ਕਿਸਾਨਾਂ ਨੂੰ ਸਿੱਧੇ ਜਿਹੜਾ ਪੋਰਟਲ ਤੇ ਪ੍ਰਾਪਤ ਕੀਤੇ ਵਾਧੂ ਫੰਡਾਂ ਨੂੰ ਆਸਾਨੀ ਨਾਲ ਵਾਪਸ ਕਰਨ ਦੀ ਆਗਿਆ ਦਿੰਦੀ ਆ। ਇਹ ਸਹੂਲਤ ਕਿਸਾਨਾਂ ਲਈ ਧੋਖਾਧੜੀ ਨਾਲ ਪ੍ਰਾਪਤ ਕੀਤੇ ਫੰਡਾਂ ਨੂੰ ਮੁੜ ਪ੍ਰਾਪਤ ਕਰਨ ਤੇ ਭਵਿੱਖ ਵਿੱਚ ਕਾਨੂੰਨੀ ਪਰੇਸ਼ਾਨੀ ਤੋਂ ਬਚਣ ਲਈ ਜ਼ਰੂਰੀ ਆ। ਜੇਕਰ ਕੋਈ ਕਿਸਾਨ ਯੋਗ ਨਹੀਂ ਤੇ ਉਸ ਨੂੰ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਗਲਤੀ ਨਾਲ ਫੰਡ ਪ੍ਰਾਪਤ ਹੋ ਗਏ ਨੇ, ਤਾਂ ਉਸ ਨੂੰ ਖੁਦ ਪੈਸੇ ਸਰੈਂਡਰ ਕਰਨੇ ਪੈਣਗੇ। ਇਸ ਦਾ ਇਹ ਉਦੇਸ਼ ਲਈ ਪੀਐਮ ਕਿਸਾਨ ਪੋਰਟਲ ਤੇ ਇੱਕ ਟੈਬ ਆ, ਜਿਸ ਨੂੰ ਪੀਐਮ ਕਿਸਾਨ ਬੈਨੀਫਿਟਸ ਦਾ ਸਵੈ ਇੱਛਤ ਸਰੈਂਡਰ ਕਿਹਾ ਜਾਂਦਾ। ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ 21ਵੀਂ ਕਿਸ਼ਤ ਯਾਨੀ ਕਿ ਜਿਹੜੀ ਇਹ ਸਾਰੇ ਯੋਗ ਕਿਸਾਨਾਂ ਨੂੰ ਜਾਰੀ ਕਰ ਦਿੱਤੀ ਗਈ ਆ, ਪਰ ਬਹੁਤ ਸਾਰੇ ਕਿਸਾਨਾਂ ਨੂੰ ਉਹਨਾਂ ਦੇ 2000 ਪ੍ਰਾਪਤ ਨਹੀਂ ਹੋਏ। ਤਾਂ ਇਸ ਦੇ ਕਈ ਕਾਰਨ ਹੋ ਸਕਦੇ ਨੇ ਕਿ ਉਹਨਾਂ ਨੂੰ ਜਿਹੜੇ 2000 ਰੁਪਏ ਪ੍ਰਾਪਤ ਨਹੀਂ ਹੋਏ। ਤੁਹਾਡੇ ਦੁਆਰਾ ਪ੍ਰਦਾਨ ਕੀਤੀ ਗਈ ਜਾਣਕਾਰੀ ਜਿਹੜੀ ਉਹ ਅਧੂਰੀ ਰਹਿ ਸਕਦੀ ਆ। ਤੁਹਾਡੇ ਬੈਂਕ ਖਾਤੇ ਦਾ eKYC ਪੂਰਾ ਨਹੀਂ ਹੋਇਆ ਸਕਦਾ ਤੇ ਤੁਹਾਡਾ ਨਾਮ ਪ੍ਰਧਾਨ ਮੰਤਰੀ ਕਿਸਾਨ ਲਾਭਪਾਤਰੀ ਸੂਚੀ ਵਿੱਚੋਂ ਹਟਾ ਦਿੱਤਾ ਗਿਆ ਹੋਇਆ ਹੋ ਸਕਦਾ ਤੇ ਪੈਸੇ ਪਤੀ ਪਤਨੀ ਦੋਵਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕਰ ਦਿੱਤੇ ਗਏ ਨੇ। ਪੈਸਾ ਇੱਕ ਬਾਲਗ ਤੇ ਇੱਕ ਨਾਬਾਲਗ ਬੱਚਿਆਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਜਾ ਰਹੇ ਨੇ। ਤੇ ਤੁਸੀਂ 1 ਫਰਵਰੀ 2019 ਤੋਂ ਬਾਅਦ ਜ਼ਮੀਨ ਖਰੀਦੀ ਆ ਤੇ ਪੁਰਾਣੇ ਰਿਕਾਰਡਾਂ ਨੂੰ ਅਪਡੇਟ ਨਹੀਂ ਕੀਤਾ। ਇਸ ਲਈ ਜੇਕਰ ਤੁਹਾਡੇ ਪੈਸੇ ਨਹੀਂ ਆਏ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ। ਤੁਸੀਂ ਘਰ ਬੈਠੇ ਹੀ ਪਤਾ ਲਗਾ ਸਕਦੇ ਹੋ ਕਿ ਕਿਸਾਨ ਨਿਧੀ ਦਾ ਪੈਸਾ ਤੁਹਾਡੇ ਖਾਤੇ ਦੇ ਵਿੱਚ ਕਦੋਂ ਆਵੇਗਾ ਤੇ ਇਸ ਸਮੇਂ ਕਿੱਥੇ ਫਸਿਆ ਹੋਇਆ। ਜੇਕਰ ਤੁਹਾਡਾ ਪੈਸਾ ਫਸਿਆ ਹੋਇਆ ਤਾਂ ਪੋਰਟਲ ਤੇ ਆਪਣੀ ਸਥਿਤੀ ਦੀ ਜਾਂਚ ਕਰੋ। ਇਹ ਸਹੂਲਤ ਕਿਸਾਨਾਂ ਨੂੰ ਸਿੱਧੇ ਪੋਰਟਲ ਤੇ ਪ੍ਰਾਪਤ ਕੀਤੇ ਵਾਧੂ ਫੰਡਾਂ ਨੂੰ ਆਸਾਨੀ ਨਾਲ ਵਾਪਸ ਕਰਨ ਦੀ ਆਗਿਆ ਦਿੰਦੀ ਆ। ਇਹ ਸਹੂਲਤ ਕਿਸਾਨਾਂ ਲਈ ਧੋਖਾਧੜੀ ਨਾਲ ਪ੍ਰਾਪਤ ਕੀਤੇ ਫੰਡਾਂ ਨੂੰ ਮੁੜ ਪ੍ਰਾਪਤ ਕਰਨ ਤੇ ਭਵਿੱਖ ਵਿੱਚ ਕਾਨੂੰਨੀ ਪਰੇਸ਼ਾਨੀ ਤੋਂ ਬਚਣ ਲਈ ਜ਼ਰੂਰੀ ਆ। ਜੇਕਰ ਕੋਈ ਕਿਸਾਨ ਯੋਗ ਨਹੀਂ ਤੇ ਉਸ ਨੂੰ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਗਲਤੀ ਨਾਲ ਜਿਹੜਾ ਫੰਡ ਪ੍ਰਾਪਤ ਹੋ ਗਏ ਨੇ, ਤਾਂ ਉਸ ਨੂੰ ਖੁਦ ਪੈਸੇ ਸਰੈਂਡਰ ਕਰਨੇ ਪੈਣਗੇ। ਤਾਂ ਕਿਸਾਨ ਇਹ ਧਿਆਨ ਨਾਲ ਸੁਣ ਲੈਣ ਕਿ ਉਹਨਾਂ ਨੂੰ ਪੈਸੇ ਜਿਹੜੀ 21ਵੀਂ ਕਿਸ਼ਤ ਵਾਪਸ ਕਰਨੀ ਪੈ ਸਕਦੀ ਹੈ। ਇਸ ਉਦੇਸ਼ ਲਈ ਪੀਐਮ ਕਿਸਾਨ ਪੋਰਟਲ ਤੇ ਇੱਕ ਟੈਬ ਆ, ਜਿਸ ਨੂੰ ਪੀਐਮ ਕਿਸਾਨ ਬੈਨੀਫਿਟਸ ਦਾ ਸਵੈ ਇੱਛਤ ਸਰੈਂਡਰ ਕਿਹਾ ਜਾਂਦਾ। ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ, ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ 21ਵੀਂ ਜਿਹੜੀ ਕਿਸ਼ਤ ਸਾਰੇ ਯੋਗ ਕਿਸਾਨਾਂ ਨੂੰ ਜਾਰੀ ਕਰ ਦਿੱਤੀ ਗਈ ਹੈ, ਪਰ ਬਹੁਤੇ ਸਾਰੇ ਕਿਸਾਨਾਂ ਨੂੰ ਉਹਨਾਂ ਦੇ 2000 ਰੁਪਏ ਪਰ ਬਹੁਤੇ ਕਿਸਾਨਾਂ ਨੂੰ 2000 ਰੁਪਏ ਪ੍ਰਾਪਤ ਨਹੀਂ ਹੋਏ। ਇਸ ਦੇ ਕਈ ਕਾਰਨ ਹੋ ਸਕਦੇ ਨੇ।